ਟ੍ਰੇਲਰ ਵੇਖ ਕੇ ਵੀ ਪਤਾ ਲੱਗਦਾ ਹੈ ਵੀ ਸਾਰੀਆਂ ਚੀਜ਼ਾਂ ਦੇ ਵਿੱਚੋਂ ਥੱਲੇ ਕਮੈਂਟਸ 'ਚ ਵੀ ਆ ਤੇ ਵੈਸੇ ਵੀ ਪਤਾ। ਮੈਂ ਤਾਂ ਨਿਮਰਤ ਨੂੰ ਕੱਲ ਅਸੀਂ ਇੰਟਰਵਿਊਜ਼ ਕਰਦੇ ਸੀ, ਉਹਦੇ 'ਚ ਵੀ ਕਿਹਾ ਸੀ ਵੀ ਤੇਰੀ one of the best performance ਆ, ਤੇ ਮੈਂ ਆਪਣੀ ਟੀਮ ਨੂੰ ਵੀ ਕਿਹਾ ਸੀ ਵੀ ਨਿਮਰਤ ਦੀ one of the best performance ਆ। ਫॉर ਬੀਇੰਗ ਪ੍ਰੋਡਿਊਸਰ ਜੇ ਸਰਗੁਣ ਨੇ ਮਤਲਬ ਟ੍ਰੇਲਰ ਦੇ ਵਿੱਚ ਵੀ ਡੋਮੀਨੇਟ ਕਰ ਰਹੀ ਹੈ, ਰਾਈਟ, ਤੇ ਫਿਲਮ ਦੇ ਵਿੱਚ ਵੀ ਡੋਮੀਨੇਟ ਕਰੂਗੀ, ਤੇ ਇਹ ਪੋਸੀਬਲ ਸੀਗਾ ਵੀ ਸਰਗੁਣ ਨੇ ਜਿਵੇਂ ਦਾ ਮਰਜ਼ੀ ਕਟਵਾ ਲੈਂਦੀ ਟ੍ਰੇਲਰ, ਰਾਈਟ, ਮਾਈਟ ਬੀ। ਤੇ ਫਿਰ ਉਹਨੂੰ ਵੀ ਇਹ ਲੱਗਿਆ ਵੀ ਯਾਰ ਫਿਲਮ ਲਈ ਬੈਸਟ ਲੱਗਿਆ ਕਿ ਮਤਲਬ ਹਰ ਬੰਦੇ, ਚਲੋ ਜੇ ਤੁਸੀਂ ਸੈਲਫਿਸ਼ ਹੋ ਕੇ ਵੀ ਸੋਚੋ, ਪ੍ਰੋਡਿਊਸਰ ਆ, ਉਹਨੇ ਚੀਜ਼ ਵੇਚਣੀ ਵੀ ਹੈ। ਜੇ ਇਨਸਾਨੀਅਤ ਦੇ ਤੌਰ ਤੇ ਵੇਖੋ ਤੇ ਉਹਨੂੰ ਲੱਗਿਆ ਨਹੀਂਗਾ ਵੀ ਇਹ ਡੋਮੀਨੇਟ ਕਰਦੀ ਹੈ ਜਾਂ ਵੀ ਮੈਂ ਲੈਟ ਡਾਊਨ ਹੋ ਗਈ ਜਾਂ ਕੁਝ ਹੋ ਜਾਊਗਾ। ਤੇ 100% ਲੋਕਾਂ ਨੇ ਮਤਲਬ ਜਾਂ ਕਿਸੇ ਨੇ ਕਮੈਂਟ ਕਰਨਾ, ਉਹਨਾਂ ਨੇ ਇਹ ਨਹੀਂ ਵੇਖਣਾ ਵੀ ਉਹਨਾਂ ਦਾ ਭਾਈਚਾਰਾ ਆਪਸ 'ਚ ਕਿੱਦਾਂ ਦਾ ਜਾਂ ਕੁਛ ਆ, ਉਹਨਾਂ ਨੂੰ ਲੱਗਣਾ ਵੀ ਆਹ ਛਾ ਗਈ, ਆਹ ਖਾ ਗਈ, ਆਹ ਛਾ ਗਈ। ਤੇ ਉਹ ਸਾਨੂੰ ਬੈਸਟ ਉਹਦਾ ਟੌਪ ਜਦੋਂ ਫਿਲਮ ਚੱਲੇ। ਕੱਲ ਜੇ ਮੈਂ ਸੈਲਫਿਸ਼ ਹੋ ਕੇ ਆਨਸਰ ਕਰਨਾ, ਫੋਰ ਐਗਜ਼ਾਮਪਲ ਮੈਂ ਇਹ ਫਿਲਮ ਸੁਪਰ ਡੁਪਰ ਹਿੱਟ ਹੁੰਦੀ ਹੈ, ਮੇਰੇ 5 ਡਾਇਲੋਗ ਆ, 10 ਡਾਇਲੋਗ ਆ, ਹੀਰੋ ਤੇ ਫਿਲਮ ਦਾ ਮੈਂ ਹੀ ਆ, ਅਗਲੀ 'ਚ ਵੀ ਮੈਂ ਹੀ ਹੋਣਾ ਜੇ ਸਾਹ ਸੱਤ ਰਹੇ ਮਹਾਰਾਜ ਦੀ ਕਿਰਪਾ ਨਾਲ।